ਪਾਕਿਸਤਾਨ ਨੇ ਬੀਤੀ ਰਾਤ ਜਿਹੜੀਆਂ ਵੱਡੀਆਂ ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ ਭਾਰਤ ਦੇ ਉੱਤੇ, Rajasthan ਦੇ ਉੱਤੇ, ਉਹਦੀਆਂ ਤਸਵੀਰਾਂ ਇਹ Barmer ਦੀਆਂ ਤਸਵੀਰਾਂ ਨੇ। ਹੁਣ ਦੇਖੋ, ਮਿਜ਼ਾਈਲ ਡਿਫੈਂਸ ਸਿਸਟਮ ਨੇ ਆਪਣੇ ਇੰਡੀਆ ਦੇ ਨੇ ਮਿਜ਼ਾਈਲ ਨੂੰ ਖਰਾਬ ਕਰ ਦਿੱਤਾ, ਤਹਿਸ ਨਹਿਸ ਕਰ ਦਿੱਤਾ, ਇਸ ਨੂੰ ਬਲਾਸਟ ਨਹੀਂ ਹੋਣ ਦਿੱਤਾ ਗਿਆ। ਤੇ ਜਿਵੇਂ ਹੀ ਇਸ ਦੇ ਇਲੈਕਟ੍ਰੋਨਿਕਸ ਨੂੰ ਡਿਫਿਊਜ਼ ਕੀਤਾ ਗਿਆ ਤਾਂ ਜਿਹੜੀ ਮਿਜ਼ਾਈਲ ਹੈ ਲੜਖੜਾ ਕੇ ਇੱਕ ਤਰੀਕੇ ਨਾਲ ਦੇਖੋ ਤੁਸੀਂ, ਆ ਦੇਖੋ, ਤੁਹਾਨੂੰ ਅਗਲੇ ਵਿਜ਼ੂਅਲ ਦਿਖਾਣਾ, ਦੇਖੋ ਕਿਸ ਤਰੀਕੇ ਦੇ ਨਾਲ ਟਰੱਕ ਦੇ ਵਿੱਚ, ਮਿੰਨੀ ਜੋ ਟਰੱਕ ਹੈ ਉਹਦੇ ਵਿੱਚ ਲੱਦ ਕੇ ਲਿਜਾਇਆ ਜਾ ਰਿਹਾ।
ਵੱਡੀ ਨੂੰ ਟਰੱਕ 'ਚ ਲੱਦ ਕੇ।
ਲੈਂਥ ਦੀ ਗੱਲ ਕਰੀਏ ਕਰੀਬ ਇਹ ਪੰਦਰਾਂ ਤੋਂ ਲੈ ਕੇ ਵੀਹ ਫੁੱਟ ਦੀ ਹੈ। ਉਹਦਾ ਅੱਗੇ ਵਾਲਾ ਹਿੱਸਾ ਜੇਕਰ ਤੁਹਾਨੂੰ ਦਿਖ ਰਿਹਾ ਸਾਰਾ ਇਲੈਕਟ੍ਰੋਨਿਕਸ ਹੁੰਦਾ। ਇਹਦੇ ਅਗਲੇ ਪਾਸੇ ਜਿਹੜਾ ਆਪਾਂ ਦੇਖਦੇ ਰਹੇ ਤਿੱਖੀ ਜੀ ਚੁੰਝ ਬਣੀ ਹੁੰਦੀ ਹੈ, ਉਹ ਇਹਦੇ ਵਿੱਚ ਹੀ ਸਾਰਾ ਰਡਾਰ ਸਿਸਟਮ ਹੁੰਦਾ, ਇਹਦੇ ਵਿੱਚ ਹੀ ਜੀਪੀਐਸ ਹੁੰਦਾ। ਜੀਪੀਐਸ ਨਾਲ ਟਰੈਕ ਕਰਦੀ ਹੈ ਕਿ ਮੈਂ ਕਿੱਥੇ ਜਾਣਾ। ਇਸ ਨੂੰ ਕਿੱਥੇ ਤੱਕ ਸਿੱਟਿਆ ਜਾਣਾ ਸੀ ਇਹਦੀ ਤਾਂ ਇਨਫੋਰਮੇਸ਼ਨ ਨਹੀਂ ਹੈ, ਲੇਕਿਨ ਜਿਵੇਂ ਹੀ Rajasthan ਦੇ ਏਰੀਆ ਨੂੰ ਕ੍ਰਾਸ ਕਰ ਰਹੀ ਸੀ ਤਾਂ ਆਪਣੇ ਏਅਰ ਡਿਫੈਂਸ ਸਿਸਟਮ ਨੇ ਇਸ ਨੂੰ ਰਾਸਤੇ ਦੇ ਵਿੱਚ ਹੀ ਡਿਫਿਊਜ਼ ਕਰ ਦਿੱਤਾ ਔਰ ਇਹ ਲੜਖੜਾ ਕੇ ਜ਼ਮੀਨ ਦੇ ਉੱਤੇ ਡਿੱਗ ਪਈ। ਤੇ ਦੇਖੋ ਹੁਣ ਕਿਸ ਤਰੀਕੇ ਦੇ ਨਾਲ ਇਹਨੂੰ ਆਪਣੇ ਟਰੱਕ ਦੇ ਵਿੱਚ, ਮਿਨੀ ਟਰੱਕ ਦੇ ਵਿੱਚ ਲੱਦ ਕੇ ਅਗਲੇ ਪਾਸੇ ਲੈ ਕੇ ਜਾਇਆ ਜਾ ਰਿਹਾ। ਜੇਕਰ ਆਪਾਂ ਏਰੀਆ ਦੇ ਵਿੱਚ ਵੀ ਗੱਲ ਕਰੀਏ ਤਾਂ ਦੇਖੋ ਹੈ ਕਿੱਥੇ ਆ, ਆਪਣਾ ਭਾਰਤ ਦਾ ਨਕਸ਼ਾ ਹੋ ਗਿਆ, ਔਰ ਜੇਕਰ ਤੁਸੀਂ Barmer ਦੇਖਣਾ ਤਾਂ ਇਹ ਹੈ, ਯਾਨੀ ਕਿ ਜੇਕਰ ਆਪਾਂ ਇੰਟਰਨੈਸ਼ਨਲ ਬਾਰਡਰ ਤੋਂ ਦੇਖੀਏ ਕਰੀਬ ਅੰਦਰ ਡੇਢ ਸੌ ਕਿਲੋਮੀਟਰ ਤੱਕ ਆਈ ਹੈ। ਪਾਕਿਸਤਾਨ ਤੋਂ ਇਹ ਮਿਜ਼ਾਈਲ ਚੱਲ ਕੇ ਭਾਰਤ ਦੇ ਅੰਦਰ ਸਵਾ ਸੌ ਡੇਢ ਸੌ ਕਿਲੋਮੀਟਰ ਤੱਕ ਆਈ ਹੈ, ਡੇਢ ਸੌ ਕਿਲੋਮੀਟਰ ਤੱਕ ਇਸ ਨੂੰ ਆ ਕੇ ਰੋਕ ਦਿੱਤਾ ਗਿਆ, ਕਿਉਂਕਿ ਇਹ ਸਾਰਾ ਦੇਖੋ ਜਿਹੜਾ ਕਿ ਤੁਹਾਨੂੰ ਏਰੀਆ ਦਿਖ ਰਿਹਾ ਡੈਜ਼ਰਟ ਹੈ, ਇਸੇ ਕਰਕੇ ਕੋਈ ਜ਼ਿਆਦਾ ਨੁਕਸਾਨ ਨਹੀਂ ਵੀ ਜ਼ਿਆਦਾ ਕੀ ਇਹਦਾ ਕੋਈ ਰੱਤੀ ਭਰ ਵੀ ਨੁਕਸਾਨ ਨਹੀਂ ਹੋਇਆ। ਲੇਕਿਨ ਜੇਕਰ ਉਹ ਡੈਜ਼ਰਟ ਨੂੰ ਕ੍ਰਾਸ ਕਰਕੇ ਅੱਗੇ ਆ ਜਾਂਦੀ ਤਾਂ ਫਿਰ ਤੁਸੀਂ ਦੇਖ ਸਕਦੇ ਹੋ ਉਦੈਪੁਰ ਹੋ ਗਿਆ, ਮਾਊਂਟ ਆਬੂ ਹੋ ਗਿਆ, ਅਹਿਮਦਾਬਾਦ, ਵਡੋਦਰਾ, ਫਿਰ ਗੁਜਰਾਤ ਵਾਲੇ ਏਰੀਆ ਦੇ ਵਿੱਚ ਆ ਸਕਦੀ ਸੀ।
ਇੱਕ ਹੋਰ ਤੁਹਾਨੂੰ ਅਪਡੇਟ ਦੇ ਦਈਏ ਕਿ ਜਿਵੇਂ ਜਤਿਨ ਨੇ ਦੱਸਿਆ ਕਿ Barmer ਵਾਲੇ ਇਲਾਕੇ ਦੇ ਵਿੱਚ ਇੱਕ ਮਿਸਾਈਲ ਜੋ ਸੁੱਟੀ ਗਈ, ਹਾਲਾਂਕਿ ਉਹ ਨਾਕਾਮ ਕਰ ਦਿੱਤੀ ਗਈ, ਜਿਸ ਦੀ ਸਾਈਜ਼ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਉਹ ਕਿਸੇ ਸਿਵਿਲੀਅਨ ਇਲਾਕੇ ਦੇ ਵਿੱਚ ਫਟੀ ਹੁੰਦੀ ਤਾਂ ਸ਼ਾਇਦ ਉਸ ਦਾ ਵੱਡਾ ਨੁਕਸਾਨ ਹੋ ਸਕਦਾ ਸੀ। ਕਿਉਂਕਿ ਕਰਨਲ ਸੋਫੀਆ ਕੁਰੈਸ਼ੀ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਉਸ ਦੇ ਵਿੱਚ ਉਹਨਾਂ ਨੇ ਇੱਕ ਗੱਲ ਅਹਿਮ ਕਹੀ। ਉਹਨਾਂ ਨੇ ਕਿਹਾ ਕਿ ਪੂਰੇ ਵੈਸਟਰਨ ਇਲਾਕੇ ਦੇ ਉੱਪਰ ਪਾਕਿਸਤਾਨ ਲਗਾਤਾਰ ਗੋਲੀਬਾਰੀ ਕਰ ਰਿਹਾ, ਮਿਜ਼ਾਈਲਾਂ ਛੱਡ ਰਿਹਾ। ਤੇ ਵੈਸਟਰਨ ਦਾ ਮਤਲਬ ਇਹ ਹੋਇਆ ਕਿ ਇਸ ਪੂਰੇ ਇਲਾਕਾ ਜੋ ਕਿ Rajasthan ਤੋਂ ਹੁੰਦੇ ਹੋਏ ਜੰਮੂ ਕਸ਼ਮੀਰ ਤੱਕ ਹੁੰਦੇ ਹੋਏ ਪੰਜਾਬ ਵਾਲਾ ਇਲਾਕਾ, ਇਹਨਾਂ ਥਾਵਾਂ ਤੇ ਹਮਲੇ ਹੋ ਰਹੇ ਨੇ।
ਪਾਕਿਸਤਾਨ ਨੇ ਬੀਤੀ ਰਾਤ ਜਿਹੜੀਆਂ ਵੱਡੀਆਂ ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ ਭਾਰਤ ਦੇ ਉੱਤੇ, Rajasthan ਦੇ ਉੱਤੇ, ਉਹਦੀਆਂ ਤਸਵੀਰਾਂ ਇਹ Barmer ਦੀਆਂ ਤਸਵੀਰਾਂ ਨੇ। ਹੁਣ ਦੇਖੋ, ਮਿਜ਼ਾਈਲ ਡਿਫੈਂਸ ਸਿਸਟਮ ਨੇ ਆਪਣੇ ਇੰਡੀਆ ਦੇ ਨੇ ਮਿਜ਼ਾਈਲ ਨੂੰ ਖਰਾਬ ਕਰ ਦਿੱਤਾ, ਤਹਿਸ ਨਹਿਸ ਕਰ ਦਿੱਤਾ, ਇਸ ਨੂੰ ਬਲਾਸਟ ਨਹੀਂ ਹੋਣ ਦਿੱਤਾ ਗਿਆ। ਤੇ ਜਿਵੇਂ ਹੀ ਇਸ ਦੇ ਇਲੈਕਟ੍ਰੋਨਿਕਸ ਨੂੰ ਡਿਫਿਊਜ਼ ਕੀਤਾ ਗਿਆ ਤਾਂ ਜਿਹੜੀ ਮਿਜ਼ਾਈਲ ਹੈ ਲੜਖੜਾ ਕੇ ਇੱਕ ਤਰੀਕੇ ਨਾਲ ਦੇਖੋ ਤੁਸੀਂ, ਆ ਦੇਖੋ, ਤੁਹਾਨੂੰ ਅਗਲੇ ਵਿਜ਼ੂਅਲ ਦਿਖਾਣਾ, ਦੇਖੋ ਕਿਸ ਤਰੀਕੇ ਦੇ ਨਾਲ ਟਰੱਕ ਦੇ ਵਿੱਚ, ਮਿੰਨੀ ਜੋ ਟਰੱਕ ਹੈ ਉਹਦੇ ਵਿੱਚ ਲੱਦ ਕੇ ਲਿਜਾਇਆ ਜਾ ਰਿਹਾ।
ਵੱਡੀ ਨੂੰ ਟਰੱਕ 'ਚ ਲੱਦ ਕੇ।
ਲੈਂਥ ਦੀ ਗੱਲ ਕਰੀਏ ਕਰੀਬ ਇਹ ਪੰਦਰਾਂ ਤੋਂ ਲੈ ਕੇ ਵੀਹ ਫੁੱਟ ਦੀ ਹੈ। ਉਹਦਾ ਅੱਗੇ ਵਾਲਾ ਹਿੱਸਾ ਜੇਕਰ ਤੁਹਾਨੂੰ ਦਿਖ ਰਿਹਾ ਸਾਰਾ ਇਲੈਕਟ੍ਰੋਨਿਕਸ ਹੁੰਦਾ। ਇਹਦੇ ਅਗਲੇ ਪਾਸੇ ਜਿਹੜਾ ਆਪਾਂ ਦੇਖਦੇ ਰਹੇ ਤਿੱਖੀ ਜੀ ਚੁੰਝ ਬਣੀ ਹੁੰਦੀ ਹੈ, ਉਹ ਇਹਦੇ ਵਿੱਚ ਹੀ ਸਾਰਾ ਰਡਾਰ ਸਿਸਟਮ ਹੁੰਦਾ, ਇਹਦੇ ਵਿੱਚ ਹੀ ਜੀਪੀਐਸ ਹੁੰਦਾ। ਜੀਪੀਐਸ ਨਾਲ ਟਰੈਕ ਕਰਦੀ ਹੈ ਕਿ ਮੈਂ ਕਿੱਥੇ ਜਾਣਾ। ਇਸ ਨੂੰ ਕਿੱਥੇ ਤੱਕ ਸਿੱਟਿਆ ਜਾਣਾ ਸੀ ਇਹਦੀ ਤਾਂ ਇਨਫੋਰਮੇਸ਼ਨ ਨਹੀਂ ਹੈ, ਲੇਕਿਨ ਜਿਵੇਂ ਹੀ Rajasthan ਦੇ ਏਰੀਆ ਨੂੰ ਕ੍ਰਾਸ ਕਰ ਰਹੀ ਸੀ ਤਾਂ ਆਪਣੇ ਏਅਰ ਡਿਫੈਂਸ ਸਿਸਟਮ ਨੇ ਇਸ ਨੂੰ ਰਾਸਤੇ ਦੇ ਵਿੱਚ ਹੀ ਡਿਫਿਊਜ਼ ਕਰ ਦਿੱਤਾ ਔਰ ਇਹ ਲੜਖੜਾ ਕੇ ਜ਼ਮੀਨ ਦੇ ਉੱਤੇ ਡਿੱਗ ਪਈ। ਤੇ ਦੇਖੋ ਹੁਣ ਕਿਸ ਤਰੀਕੇ ਦੇ ਨਾਲ ਇਹਨੂੰ ਆਪਣੇ ਟਰੱਕ ਦੇ ਵਿੱਚ, ਮਿਨੀ ਟਰੱਕ ਦੇ ਵਿੱਚ ਲੱਦ ਕੇ ਅਗਲੇ ਪਾਸੇ ਲੈ ਕੇ ਜਾਇਆ ਜਾ ਰਿਹਾ। ਜੇਕਰ ਆਪਾਂ ਏਰੀਆ ਦੇ ਵਿੱਚ ਵੀ ਗੱਲ ਕਰੀਏ ਤਾਂ ਦੇਖੋ ਹੈ ਕਿੱਥੇ ਆ, ਆਪਣਾ ਭਾਰਤ ਦਾ ਨਕਸ਼ਾ ਹੋ ਗਿਆ, ਔਰ ਜੇਕਰ ਤੁਸੀਂ Barmer ਦੇਖਣਾ ਤਾਂ ਇਹ ਹੈ, ਯਾਨੀ ਕਿ ਜੇਕਰ ਆਪਾਂ ਇੰਟਰਨੈਸ਼ਨਲ ਬਾਰਡਰ ਤੋਂ ਦੇਖੀਏ ਕਰੀਬ ਅੰਦਰ ਡੇਢ ਸੌ ਕਿਲੋਮੀਟਰ ਤੱਕ ਆਈ ਹੈ।
ਪਾਕਿਸਤਾਨ ਤੋਂ ਇਹ ਮਿਜ਼ਾਈਲ ਚੱਲ ਕੇ ਭਾਰਤ ਦੇ ਅੰਦਰ ਸਵਾ ਸੌ ਡੇਢ ਸੌ ਕਿਲੋਮੀਟਰ ਤੱਕ ਆਈ ਹੈ, ਡੇਢ ਸੌ ਕਿਲੋਮੀਟਰ ਤੱਕ ਇਸ ਨੂੰ ਆ ਕੇ ਰੋਕ ਦਿੱਤਾ ਗਿਆ, ਕਿਉਂਕਿ ਇਹ ਸਾਰਾ ਦੇਖੋ ਜਿਹੜਾ ਕਿ ਤੁਹਾਨੂੰ ਏਰੀਆ ਦਿਖ ਰਿਹਾ ਡੈਜ਼ਰਟ ਹੈ, ਇਸੇ ਕਰਕੇ ਕੋਈ ਜ਼ਿਆਦਾ ਨੁਕਸਾਨ ਨਹੀਂ ਵੀ ਹੈ, ਜ਼ਿਆਦਾ ਕੀ ਇਹਦਾ ਕੋਈ ਰੱਤੀ ਭਰ ਵੀ ਨੁਕਸਾਨ ਨਹੀਂ ਹੋਇਆ। ਲੇਕਿਨ ਜੇਕਰ ਉਹ ਡੈਜ਼ਰਟ ਨੂੰ ਕ੍ਰਾਸ ਕਰਕੇ ਅੱਗੇ ਆ ਜਾਂਦੀ ਤਾਂ ਫਿਰ ਤੁਸੀਂ ਦੇਖ ਸਕਦੇ ਹੋ ਉਦੈਪੁਰ ਹੋ ਗਿਆ, ਮਾਊਂਟ ਆਬੂ ਹੋ ਗਿਆ, ਅਹਿਮਦਾਬਾਦ, ਵਡੋਦਰਾ, ਫਿਰ ਗੁਜਰਾਤ ਵਾਲੇ ਏਰੀਆ ਦੇ ਵਿੱਚ ਆ ਸਕਦੀ ਸੀ।
ਇਹਨਾਂ ਨੂੰ ਨਿਸ਼ਾਨਾ ਬਣਾਇਆ। ਇੱਕ ਹੋਰ ਤੁਹਾਨੂੰ ਅਪਡੇਟ ਦੇ ਦਈਏ ਕਿ ਜਿਵੇਂ ਜਤਿਨ ਨੇ ਦੱਸਿਆ ਕਿ Barmer ਵਾਲੇ ਇਲਾਕੇ ਦੇ ਵਿੱਚ ਇੱਕ ਮਿਸਾਈਲ ਜੋ ਸੁੱਟੀ ਗਈ, ਹਾਲਾਂਕਿ ਉਹ ਨਾਕਾਮ ਕਰ ਦਿੱਤੀ ਗਈ, ਜਿਸ ਦੀ ਸਾਈਜ਼ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਉਹ ਕਿਸੇ ਸਿਵਿਲੀਅਨ ਇਲਾਕੇ ਦੇ ਵਿੱਚ ਫਟੀ ਹੁੰਦੀ ਤਾਂ ਸ਼ਾਇਦ ਉਸ ਦਾ ਵੱਡਾ ਨੁਕਸਾਨ ਹੋ ਸਕਦਾ ਸੀ। ਕਿਉਂਕਿ ਕਰਨਲ ਸੋਫੀਆ ਕੁਰੈਸ਼ੀ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਉਹਨਾਂ ਨੇ ਇੱਕ ਗੱਲ ਅਹਿਮ ਕਹੀ। ਉਹਨਾਂ ਨੇ ਕਿਹਾ ਕਿ ਪੂਰੇ ਵੈਸਟਰਨ ਇਲਾਕੇ ਦੇ ਉੱਪਰ ਪਾਕਿਸਤਾਨ ਲਗਾਤਾਰ ਗੋਲੀਬਾਰੀ ਕਰ ਰਿਹਾ, ਮਿਜ਼ਾਈਲਾਂ ਛੱਡ ਰਿਹਾ। ਤੇ ਵੈਸਟਰਨ ਦਾ ਮਤਲਬ ਇਹ ਹੋਇਆ ਕਿ ਇਸ ਪੂਰੇ ਇਲਾਕਾ ਜੋ ਕਿ Rajasthan ਤੋਂ ਹੁੰਦੇ ਹੋਏ ਜੰਮੂ ਕਸ਼ਮੀਰ ਤੱਕ ਹੁੰਦੇ ਹੋਏ ਪੰਜਾਬ ਵਾਲਾ ਇਲਾਕਾ, ਇਹਨਾਂ ਥਾਵਾਂ ਤੇ ਹਮਲੇ ਹੋ ਰਹੇ ਨੇ।